ਸਰ, ਇੱਕ ਜਿਹੜਾ ਤੁਸੀਂ ਆ- ਕਿਹਾ, ਮਤਲਬ ਸ਼ਾਸਤਰੀ ਦੀ ਗੱਲ ਕੀਤੀ ਆ, ਮਤਲਬ ਉਹਨਾਂ ਤੋਂ ਬਹੁਤ ਬਹੁਤ ਵੱਡੇ ਪੰਡਾਲ ਭਰੇ ਹੁੰਦੇ ਨੇ, ਮਤਲਬ ਕੋਈ ਵੀ ਵਿਅਕਤੀ ਖੜਾ ਹੋ ਕੇ ਸਵਾਲ ਪੁੱਛ ਲੈਂਦਾ ਤੇ ਸ਼ਾਸਤਰੀ ਜੀ ਖੁਦ ਜਵਾਬ ਦਿੰਦੇ ਨੇ, ਮਤਲਬ ਇਹ ਕੀ ਆ ਮਤਲਬ?
ਹਾਂ, ਉਹੀ ਹੈ ਵੀ ਕੁਝ ਤਾਂ ਉਹਨਾਂ ਦਾ ਆਪਣੇ ਪਹਿਲਾਂ ਹੀ ਉਹ ਕੀਤੀਆਂ ਹੁੰਦੀਆਂ ਨੇ। ਜਿੱਦਾਂ ਇੱਕ ਵਾਰੀ ਬਹੁਤ ਸਾਰੀਆਂ ਵੀਡੀਓ ਇਹ 'ਚ ਆਉਂਦੀਆਂ ਨੇ, ਉਹ ਜਿੱਦਾਂ ਉਹ ਹੱਥ ਲਾਉਂਦੇ ਨੇ, ਬੰਦਾ ਪਿੱਛੇ ਨੂੰ ਡਿੱਗ ਜਾਂਦਾ। ਉਹ ਕਿਤੇ ਕਿਸੇ ਨੇ ਵੀਡੀਓ ਬਣਾ ਲਈ, ਉਹ ਦੱਸ ਰਿਹਾ ਸੀ ਵੀ ਅੱਜ ਕਿਹਦੀ ਵਾਰੀ ਆ, ਕਿਹਨੇ ਡਿੱਗਣਾ। ਇੱਕ ਬੰਦਾ ਕਹਿੰਦਾ ਵੀ ਮੈਂ ਡਿੱਗਣਾ ਜੀ ਅੱਜ। ਉਹ ਕਹਿੰਦਾ ਵੀ ਰਿਹਰਸਲ ਕਰ ਲਈ।
ਹੂੰ। ਅੱਛਾ।
ਜਾਣੀ ਇਸ ਤਰ੍ਹਾਂ ਪਹਿਲਾਂ ਪੂਰੀ ਪਲੈਨਿੰਗ ਨਾਲ ਪੂਰਾ ਰਿਹਰਸਲ ਕਰਕੇ ਇੱਦਾਂ ਉਹ ਕਰਦੇ ਨੇ। ਆਪਣੇ ਉਹਨਾਂ ਦੇ ਬੰਦੇ ਹੁੰਦੇ ਨੇ, ਉਹ ਦੱਸ ਦਿੰਦੇ ਨੇ। ਕਈ ਵਾਰੀ ਤਾਂ ਇੱਦਾਂ ਹੁੰਦਾ ਵੀ ਕਿਸੇ ਨੇ ਦੱਸਤਾ ਵੀ ਮੈਂ ਪੁੱਛਾ ਲੈਣ ਜਾਣੀ ਆ, ਵੀ ਕੀ ਹੋ ਗਿਆ। ਉਹ ਕਹਿੰਦਾ ਵੀ ਘੋੜੀ, ਸਾਡੀ ਘੋੜੀ ਦਾ ਨਹੀਂ ਪਤਾ ਲੱਗ ਰਿਹਾ, ਕੌਣ ਲੈ ਗਿਆ, ਚੋਰੀ ਹੋ ਗਈ, ਜਾਣੀ ਕੋਈ ਲੈ ਗਿਆ, ਕੋਈ ਬਿਨਾਂ ਦੱਸੇ ਕੋਈ ਲੈ ਗਿਆ ਜਾਂ ਅਸੀਂ ਭੁੱਲ ਗਏ। ਉਹ ਜਾ ਕੇ ਉਹਨੂੰ ਫੋਨ ਕਰਤਾ ਬਾਬੇ ਨੂੰ ਵੀ ਘੋੜੀ ਇੱਕ ਆਊਗਾ, ਉਹਦੇ ਘੋੜੀ ਚੋਰੀ ਹੋਈ ਹੈ। ਅਤੇ ਬਾਬੇ ਨੇ ਨੂੰ ਪਤਾ ਸੀ, ਉਹਨੇ ਬੈਠਿਆਂ 'ਚ ਬੋਲਿਆ ਵੀ ਹਾਂ ਚੋਰੀ ਵਾਲੀ ਡੋਲੀ ਖੜ੍ਹੀ ਹੋ ਜੇ। ਉਹ ਬੰਦਾ ਖੜ੍ਹਾ ਹੋ ਗਿਆ।
ਹੂੰ।
ਉਹ ਕਹਿੰਦਾ ਵੀ ਤੇਰੀ ਘੋੜੀ ਚੋਰੀ ਹੋਈ ਹੈ?
ਹੂੰ।
ਕਹਿੰਦਾ ਹਾਂ ਜੀ। ਤੇਰੀ ਘੋੜੀ ਨੂੰ ਉਹਦੇ ਵਿੱਚ ਆਟੋ ਚਿੱਟੇ ਹਾਥੀ 'ਚ ਲੱਦ ਕੇ ਉੱਥੇ ਲੈ ਗਏ ਫਲਾਣੇ ਸਰਦਾਰ, ਉੱਥੇ ਵੇਚੀ ਹੋਈ ਹੈ ਕਿਸੇ ਨੂੰ ਇੰਨਾ ਕਿ ਏਰੀਏ ਦੇ ਵਿੱਚ, ਵੀ ਉੱਥੋਂ ਤੇਰੀ ਮਿਲੂਗੀ।
ਜੀ।
ਉਹ ਕਹਿੰਦਾ ਨਹੀਂ ਜੀ, ਉਹ ਘੋੜੀ ਨਹੀਂ ਹੈਗੀ ਸਾਡੀ, ਤਾਂ ਉਹ ਦਰੀ ਬੁਣਨ ਵਾਲੀ ਘੋੜੀ ਲੈ ਗਿਆ ਕੋਈ ਉਹਦਾ ਉਸ ਤਰ੍ਹਾਂ, ਜਾਣੀ ਮੈਂ ਤਾਂ ਉਹਦੇ ਪਿੱਛੇ ਪੁੱਛਣ ਆਇਆ।
ਜੀ।
ਜਾਣੀ ਜੇ ਸਹੀ ਨਾ ਦੱਸਿਆ ਜਾਵੇ ਤਾਂ ਨਹੀਂ ਪਤਾ ਲੱਗਦਾ। ਜਿਵੇਂ ਕਈ ਇੱਕ ਮਜ਼ਾਕ 'ਚ ਕਹਿੰਦੇ ਨੇ ਵੀ ਜਿਹੜਾ ਬੰਦਾ ਵਾ ਪੁੱਛਾ ਦਿੰਦਾ, ਉਹਦੀ ਕੋਈ ਚੀਜ਼ ਚੋਰੀ ਕਰ ਲਓ ਤੁਸੀਂ, ਚਾਹੇ ਉਹਦੇ ਬੂਟਾਂ ਕੰਨੀ ਧਿਆਨ ਰੱਖੋ ਵੀ ਬੂਟ ਕਿਹੜਾ ਗੱਦੀ 'ਤੇ ਜਾਂਦਾ, ਬੂਟ ਕੱਢ ਕੇ ਜਾਂਦਾ, ਵੀ ਉਹਦੇ ਜਿੱਥੇ ਜ ਬੂਟ ਨੇ ਨੰਗੇ ਪੈਰੀਂ ਜਾਓ ਤਾਂ ਉਹਦੇ ਬੂਟ ਪਾ ਕੇ ਆ ਜਾਓ ਅਤੇ ਉਹਨੂੰ ਕੋਈ ਪਤਾ ਨਹੀਂ ਲੱਗਣਾ ਵੀ ਪਿੰਡ ਦਾ ਪਿੰਡ ਦਾ ਕਿਹੜਾ ਬੰਦਾ ਮੇਰੇ ਬੂਟ ਪਾ ਲੈ ਗਿਆ। ਇਸ ਤਰ੍ਹਾਂ ਦਾ ਕੋਈ ਕਿਸੇ ਕੋਲ ਸ਼ਕਤੀ ਨਹੀਂ, ਕੋਈ ਕਿਸੇ ਕੋਲ ਕੋਈ ਇੱਦਾਂ ਦੀ ਕੋਈ ਚੀਜ਼ ਨਹੀਂ ਆਉਂਦੀ ਜਿਹੜਾ ਉਹ ਦੱਸ ਦੇਵੇ, ਸੱਚ ਦੱਸ ਦੇਵੇ। ਉਹਨਾਂ ਵਾਸਤੇ ਅਸੀਂ ਪੰਜ ਲੱਖ ਰੁਪਏ ਦਾ ਤਰਕਸ਼ੀਲ ਸੁਸਾਇਟੀ ਪੰਜਾਬ ਵੱਲੋਂ ਇਨਾਮ ਰੱਖਿਆ ਹੋਇਆ ਵੀ ਅਸੀਂ ਪੁੱਛਾਂਗੇ, ਸਾਨੂੰ ਦੱਸ ਦੇਵੇ। ਜਾਂ ਵੱਖ-ਵੱਖ ਸਟੇਟ ਦੀਆਂ ਕਿਸੇ ਦਾ ਇੱਕ ਕਰੋੜ ਵੀ ਆ, ਕਿਸੇ ਦਾ ਪੰਜ ਕਰੋੜ ਕਰੋੜ ਵੀ ਆ, ਅਰਬਾਂ ਰੁਪਈਆ ਇਨਾਮ ਬਣ ਜਾਂਦਾ। ਅਤੇ ਇੱਦਾਂ ਕੋਈ ਦੱਸੇ ਪੁੱਛ ਵਾਲੇ ਊਂ ਵੀ ਤਾਂ ਪੈਸੇ ਲੈਂਦੇ ਨੇ, ਉਹ ਦੱਸ ਸਕਦੇ ਨੇ, ਪਰ ਅੱਜ ਤੱਕ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਦੱਸ ਸਕਦਾ, ਨਾ ਕਿਸੇ ਕੋਲ ਇੱਦਾਂ ਦੀ ਕੋਈ ਸ਼ਕਤੀ ਹੈਗੀ ਆ ਵੀ ਉਹ ਦੱਸ ਸਕਣ। ਉਹ ਸਿਰਫ ਉਹਨਾਂ ਦੀਆਂ ਦੁਕਾਨਦਾਰੀਆਂ ਨੇ ਅਤੇ ਪੈਸਾ ਕਮਾਉਂਦੇ ਨੇ, ਲੋਕਾਂ ਨੂੰ ਅੰਧ ਵਿਸ਼ਵਾਸ 'ਚ ਪ ਪਾਉਂਦੇ ਨੇ ਅਤੇ ਉਹਨਾਂ ਕੋਲ ਪੈਸਾ ਠੱਗਦੇ ਨੇ ਅਤੇ ਲੋ ਸਗੋਂ ਆਪਸ 'ਚ ਕਈ ਵਾਰੀ ਲੜਾਈ ਪਵਾ ਦਿੰਦੇ ਨੇ।
ਜੀ ਜੀ।
ਇੱਥੋਂ ਤੱਕ ਕਿ ਕਈ ਜਿਵੇਂ ਤੁਸੀਂ ਜਾਦੂ ਟੂਣੇ ਦੀ ਗੱਲ ਕੀਤੀ ਆ, ਇੱਧਰ ਸਾਊਥ ਦੇ ਵਿੱਚ ਜੇ ਕੋਈ ਬੰਦੇ ਦਾ ਕਿਸੇ ਦਾ ਡੰਗਰ ਬਿਮਾਰ ਹੋ ਗਿਆ ਤਾਂ ਉਹ ਕਹਿੰਦੇ ਨੇ ਵੀ ਉਹਨੇ ਜਾਦੂ ਟੂਣਾ ਕੀਤਾ, ਉਹ ਔਰਤ ਨੇ ਕੀਤਾ।
ਹਾਲਾਂਕਿ ਉਹਨੂੰ ਬਲੈਕਮੇਲ ਵੀ ਕਈ ਵਾਰੀ ਕਰਦੇ ਨੇ ਵੀ ਤੂੰ ਕਹਿਣਾ ਮੰਨ ਲੈ, ਨਹੀਂ ਮੈਂ ਤੇਰਾ ਨਾਂ ਲਾ ਦੂੰਗਾ। ਜੋ ਕੋਈ ਬੰ- ਬੱਚੇ ਪਿੰਡ 'ਚ ਬੰਦਾ ਮਰਿਆ, ਫਿਰ ਉਹ ਜਿਹੜੇ ਤਾਂਤਰਿਕ ਨੇ ਕਹਿੰਦੇ ਨੇ ਵੀ ਉਹ ਔਰਤ ਹੈ, ਉਹ ਸ਼ੈਤਾਨ ਹੈ, ਉਹਨੇ ਜਾਦੂ ਟੂਣਾ ਕੀਤਾ, ਤਾਂ ਲੋਕ ਉਹਨਾਂ ਨੂੰ ਕੁੱਟ-ਕੁੱਟ ਕੇ ਮਾਰ ਦਿੰਦੇ ਨੇ। ਇੱਕ ਥੋੜ੍ਹੇ ਜਿਹੇ ਸਾਲਾਂ ਦੇ ਵਿੱਚ ਮੈਂ ਅਖਬਾਰ 'ਚ ਪੜ੍ਹਿਆ ਸੀ ਵੀ ਪੈਂਹਠ ਸੌ ਔਰਤਾਂ ਨੂੰ ਐਂ ਕੁੱਟ-ਕੁੱਟ ਕੇ ਲੋਕਾਂ ਨੇ ਬੁਰੀ ਤਰ੍ਹਾਂ ਮਾਰਤਾ ਜਾਦੂ ਟੂਣੇ ਦੇ ਸ਼ੱਕ 'ਚ।